ਕਿਉਂ ਦਰੇ ਦਬ ਕੇ ਕਿਉਂ ਦਰੇ ਕਿਰੇ ਨੂੰ ਮੜਾ ਚੱਕ ਲੋ ਤੁਹਾਡੇ ਪੈਰਾਂ ਚ ਵੱਜੀ ਹੋਈ ਹੈ ਹਾਂ ਥੱਲੇ ਕਰ ਲਓ ਮਾੜੀ ਖੁਸ਼ੀ ਜੀ ਬੀਟੀ ਦਾ ਸੁਖਾਲਜੀ ਅਸੀ ਕਰ ਰਹੇ ਜੀ ਜਿਹੜਾ ਅੱਜ ਕੈਂਟਰ ਮਾਰਚ ਤੁਸੀਂ ਲਾਇਆ ਵਾ ਇਹਦੇ ਬਾਰੇ ਕੋਈ ਜਾਣਕਾਰੀ ਦੋ ਜੀ ਰਹੀ ਜਿਹੜਾ ਕੈਂਟਰ ਮਾਰਚ ਲਗਾਇਆ ਵੈਸੇ ਮੈਂ ਆਪਦੇ ਬਾਰੇ ਥੋੜਾ ਦੱਸਦਾ ਮੈਂ ਜਗਰਾਉ ਤੋਂ ਮੇਰਾ ਨਾਮ ਗੁਰਵਿੰਦਰ ਸਿੰਘ ਆ ਅਸੀਂ ਇਹ ਕੈਂਟਰ ਮਾਰਚ ਕੋਲਕਾਤਾ ਦੀ ਇੱਕ ਲੜਕੀ ਦੇ ਲਈ ਅਸੀਂ ਕੀਤਾ ਆ ਕਿਉਂਕਿ ਉਹਦਾ ਕਿਸੇਲੇ ਬੰਦੇ ਜਨਾਬ ਪੈਂਦਾ ਉਹਦਾ ਬਲਾਦਕਾਰ ਹੋਇਆ ਕੋਲਕਾਤਾ ਦੇ ਵਿੱਚ ਜਿਹੜੇ ਕਾਲਜ ਦੇ ਵਿੱਚ ਉਹਨੇ ਸਟੱਡੀ ਕੀਤੀ ਤੇ ਉੱਥੀ ਉਹ ਜੋਬ ਹਾਂਜੀ ਭੈਣੇ ਦੱਸੋ ਅਸੀਂ ਕਰੇ ਕੀ ਕਰਨਾ ਚਾਹੋਗੇ ਤੁਸੀਂ ਇਸ ਨੂੰ ਕਲਾਸਟੀ ਕਰਦੇ ਆ ਸਰਕਾਰਾਂ ਨੂੰ ਕਿ ਇਸ ਚੀਜ਼ ਦਾ ਹੱਲ ਕੀਤਾ ਜਾਵੇ ਜਿਹੜੀ ਹੜ੍ਹ ਹੋ ਰਹੇ ਨੇ ਕਤਲ ਹੈ ਕਤਲਾਮ ਹੋ ਰਹੇ ਨੇ ਸਾਲੀਆਂ ਸਰਕਾਰਾਂ ਨੂੰ ਇਸ ਚੀਜ਼ ਤੇ ਧਿਆਨ ਦੇਣ ਨੂੰ ਬਹੁਤ ਜ਼ਿਆਦਾ ਲੋੜ ਹੈ ਇੱਕ ਮੈਡੀਕਲ ਆਫੀਸਰ ਕਰਕੇ ਦੇ ਨਾਲ ਉਹ ਹੋ ਰਿਹਾ ਸੀ ਹਸਪਤਲ ਜਾਣੇ ਆਪਣੀ ਜਾਨ ਬਚਾਉਣ ਲਈ ਉਹਦੀ ਖੁਦ ਦੀ ਜਾਨ ਚਲੀ ਗਈ ਹੈ ਕਿ ਕੋਈ ਇਨਸਾਫ ਨਾ ਹੋਇਆ ਇਹ ਕਿ ਕਿਸ ਨੇ ਸਭ ਕਲਾਸਟੀ ਕਰਦੀਆਂ ਕਿ ਇਨਸਾਨੀ ਤੌਰ ਤੇ ਆਪਾਂ ਬਾਹਰ ਨਹੀਂ ਕੀ ਆਂ ਅਮੀਰਾ ਤੋਂ ਕਾਨੂੰ ਸਾਡੇ ਨਾਲੇ ਘਟਨਾਵਾਂ ਹੋਣ ਅਸੀਂ ਪਹਿਲਾਂ ਹੀ ਇਹ ਚੀਜ਼ ਨੂੰ ਨੱਥ ਪਾਈ ਜਾਂਦੇ ਹਾਂ ਸੋ 20 ਪਹਿਲਾਂ ਦੇ ਵੀ ਨਹੀਂ ਸੀ ਉਹੋ ਤੱਕ ਨਹੀਂ ਸੀ ਕਿ ਲੜਕੀ ਜਿੱਦ ਰਾਤ ਨੂੰ ਬਾਹਰ ਨਿਕਲੀ ਹੈ ਜਾਂ ਕਿਸੇ ਲੋਕ ਨੇ ਉਸ ਲੜਕੀ ਨੂੰ ਗਲਤ ਸਹਰਾਤਾ ਹੁੰਦਾ ਵੀ ਰਾਤ ਨੂੰ ਬਾਹਰ ਹੀ ਨਿਕਲੀ ਹੁੰਦਾ ਆਪਣੀ ਹਸਪੀਟਲ ਡਿਊਟੀ ਕਰਦੀ ਸੀ ਅਜੇ ਵੀ ਉਹ ਗਲਤ ਹੈ ਤਾਂ ਕਿ ਸੀ ਇਹ ਸਮਝ ਨਹੀਂ ਲਾਇਆ ਕਿ ਉਸ ਲੜਕੀ ਗਲਤ ਕੀਤੀ ਹੈ ਇਸ ਅਨੁਸਾਰ ਸਰਕਾਰਾਂ ਤੋਂ ਹਜੇ ਵੀ ਮੰਗਾਰੀ ਹੈ ਕਿ ਇਸ ਚੀਜ਼ ਨੂੰ ਜਲਦੀ ਹੱਲ ਪਾਈ ਜਾਵੇ ਕਿ ਦੋਸ਼ੀਨ ਗ੍ਰਿਫਤਾਰ ਕੀਤਾ ਜਾਵੇ ਫਾਂਸੀ ਦਿੱਤੀ ਜਾਵੇ ਸੋ ਇਸ ਇਜੂਆਸਟਰ ਸਭਨ ਨੂੰ ਸੋ ਬਾਹਰ ਆਓ ਕਿ ਇਸ ਵੀ ਸੀ ਲੜਾਈ ਲੜੀਏ ਖੁੱਦ ਲੜੀਏ ਖੜੀ ਬੀ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੀਕੀਨ ਆਪਣਾ ਮੇਰਾ ਨਾਮ ਜੀ ਕਮਲ ਸਿੱਧੂ ਜੀ ਜਿਹੜਾ ਅੱਜ ਤੁਸੀਂ ਕੈਂਡਲ ਮਾਰਚ ਕੱਢਿਆ ਇਹਦੇ ਬਾਰੇ ਕੋਈ ਜਾਣਕਾਰੀ ਜੀ ਅੱਜ ਅੱਜ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ ਜੀ ਇੱਕ ਲੜਕੀ ਦਾ ਰੇਪ ਹੋਇਆ ਆ ਉਹ ਸਾਡੀ ਹੀ ਧੀ ਸੀ ਸਾਡੀ ਹੀ ਭੈਣ ਸੀ ਤੇ ਉਹਦਾ ਰੇਪ ਹੋਇਆ ਗੈਂਗ ਰੇਪ ਹੋਇਆ ਆ ਉਹ ਇੱਕ ਡਾਕਟਰ ਸੀ ਕਿਉਂਕਿ ਅਸੀਂ ਅਕਸਰ ਡਾਕਟਰਸ ਦੇ ਕੋਲ ਜਾਂਦੇ ਆ ਆਪਣੇ ਹੀ ਟ੍ਰੀਟਮੈਂਟ ਦੇ ਲਈ اپنی سیفٹی ਲਈ تاکہ ਅਸੀਂ ਆਪਣੇ ਆਪ ਨੂੰ ਸੇਫ ਕਰ ਸਕੀਏ ਆਪਣੇ ਆਪ ਨੂੰ ਬਿਮਾਰ ਤੋਂ ਬਿਮਾਰ ਜਿਹਾਂ ਸੇ ਆਪਣੇ ਆਪ ਨੂੰ ਫੀਟ ਕਰ ਸਕੀਏ ਲੇਕਿਨ ਜੇ ਅਸੀਂ ਹਸਪਤਲਾਂ ਦੇ ਵਿੱਚ ਨਹੀਂ ਸੇਫ ਆ ਅਸੀਂ ਸਕੂਲਾਂ ਦੇ ਵਿੱਚ ਨਹੀਂ ਸੇਫ ਆ ਜਾਂ ਅਸੀਂ ਸਰਕਾਰੀ ਅਧਾਰਿਆਂ ਵਿੱਚ ਨਹੀਂ ਸੇਫ ਆ ਤੇ ਅਸੀਂ ਕਿੱਥੇ ਸੇਫ ਆ ਹੈ ਨਾ ਹੋ ਸਕਦਾ ਆ ਕਿ ਅੱਜ ਤੋਂ 12 ਸਾਲ ਪਹਿਲਾਂ ਜਿਹੜਾ ਨਿਰਭੈਆ ਨਾਲ ਹੋਇਆ ਸੀ ਠੀਕ ਆ ਉਸ ਟਾਈਮ ਬਹੁਤ ਲੋਕ ਕਹਿੰਦੇ ਸੀਗੇ ਕਿ ਨਿਰਭੈਆ ਜਿਹੜੀ ਸੀਗੀ ਉਹ ਰਾਤ ਨੂੰ ਨਿਕਲੀ ਸੀ ਕਿਰਪਾਇਾ ਦੇ ਕਪੜੇ ਨਹੀਂ ਸਹੀ ਸੀ ਜਾਂ ਨਿਰਪਾਇਆ ਕਰੈਕਟਰ ਦੀ ਸਹੀ ਨਹੀਂ ਸੀ ਲੇਕਿਨ ਇਸ ਲੜਕੀ ਬਾਰੇ ਤਾਂ ਮੇਰਾ ਖਿਆਲ ਸ਼ਾਇਦ ਕੋਈ ਵੀ ਨਹੀਂ ਕਹਿ ਸਕਦਾ ਕਿਉਂਕਿ ਉਹ ਇੱਕ ਇੱਕ ਸੋਸ਼ਲ ਵਰਕ ਕਰ ਰਹੀ ਸੀ ਕਿਉਂਕਿ ਡਾਕਟਰ ਨੂੰ ਅਸੀਂ ਇਸ ਧਰਤੀ ਦੇ ਉੱਤੇ ਜਿੰਨੇ ਵੀ ਲੋਕ ਆ ਡਾਕਟਰ ਨੂੰ ਦੂਜਾ ਰੱਬ ਕਹਿੰਦੇ ਆ ਕਿਉਂਕਿ ਡਾਕਟਰ ਜੀਵਨ ਦੇਣ ਵਾਲਾ ਆ ਸਰ ਹੈ ਲੇਕਿਨ ਉਹਨੇ ਜੀਵਨ ਦੇਣ ਦੇ ਬਦਲੇ ਵਿੱਚ ਆਪਣੀ ਸੋਸ਼ਲ ਵਰਕ ਕਰਨ ਦੇ ਬਦਲੇ ਵਿੱਚ ਕੀ ਕੀਤਾ ਆਪਣੀ ਇੱਜ਼ਤ ਗਵਾ ਲਈ ਸੋ ਇਸ ਤੋਂ ਜ਼ਿਆਦਾ ਸ਼ਰਮਨਾਕ ਸਮਾਜ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ ਸਾਰੇ ਜਿਹੜਾ ਅੱਜ ਕੈਂਡਲ ਮਾਰਚ ਦੀ ਕੀਤਾ ਵਾ ਇਹਦੇ ਬਾਅਦ ਤੁਸੀਂ ਹੋਰ ਪ੍ਰੋਡਕਸ਼ਨ ਦਾ ਸ਼ੁਰੂ ਕਰੋਗੇ ਸਰ ਅਸੀਂ ਅੱਜ ਬਿਲਕੁਲ ਸ਼ੁਰੂਆਤ ਕੀਤੀ ਆ ਕਿ ਅਸੀਂ ਉਸ ਭੈਣ ਦੇ ਲਈ ਕੁਝ ਕਰੀਏ ਕਿਉਂਕਿ ਸਾਡੇ ਕੋਲ ਬਹੁਤ ਸਾਰੇ ਲੋਕ ਸਾਡੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇੱਕ ਚੌਕ ਦੇ ਵਿੱਚ ਖੜੇ ਆ ਬਹੁਤ ਲੋਕ ਅਮੀਰ ਅਮੀਰ ਲੋਕ ਗੱਡੀਆਂ ਦੇ ਵਿੱਚੋਂ ਦੀ ਲੰਘ ਰਹੇ ਆ ਬਹੁਤ ਮਹਿੰਗੀਆਂ ਮਹਿੰਗੀਆਂ ਕਾਰਾਂ ਦੇ ਵਿੱਚੋਂ ਲੰਘ ਰਹੇ ਲੇਕਿਨ ਸ਼ਾਇਦ ਕਿਸੇ ਕੋਲ ਵੀ 2 ਮਿੰਟ ਦਾ ਸਮਾਂ ਵੀ ਨਹੀਂ ਆ ਸਿਆਣੇ ਕਹਿੰਦੇ ਆ ਕਿ ਜਦੋਂ ਆਪਣੇ ਤੇ ਪੈਂਦੀ ਆ ਨਾ ਉਦੋਂ ਚੇਤੇ ਆਂਦਾ ਦਰਦ ਜਦੋਂ ਸਾਡੇ ਆ ਖੁਦ ਦੀਆਂ ਧੀਆਂ ਪੈਣਾ ਨਾਲ ਇਹ ਗੱਲਾਂ ਹੋਣ ਲੱਗ ਪੈਣਗੀਆਂ ਫਿਰ ਸ਼ਾਇਦ ਅਸੀਂ ਧਰਾਂ ਵਿੱਚੋਂ ਨਿਕਲਾਂਗੇ ਫਿਰ ਸ਼ਾਇਦ ਅਸੀਂ ਗੱਡੀਆਂ ਰੋਕ ਕੇ ਖੜਾਂਗੇ ਲੇਕਿਨ ਇਹ ਬਹੁਤ ਦੂਰ ਹੋਇਆ ਆ ਠੀਕ ਆ ਸ਼ਾਇਦ ਇਸ ਕਰਕੇ ਸਾਨੂੰ ਉਹਦਾ ਦਰਦ ਨਹੀਂ ਮਹਿਸੂਸ ਹੁੰਦਾ ਲੇਕਿਨ ਸਾਨੂੰ ਉਹਦਾ ਦਰਦ ਮਹਿਸੂਸ ਹੋ ਰਿਹਾ ਆ ਕਿ ਉਸਦੇ ਨਾਲ ਬਹੁਤ ਗਲਤ ਹੋਇਆ ਆ ਠੀਕ ਆ ਇਹ ਗਲਤ ਅੱਗੇ ਨਹੀਂ ਹੋਣਾ ਚਾਹੀਦਾ ਕਿਉਂਕਿ ਬਹੁਤ ਸਮੇਂ ਤੋਂ ਹੁੰਦਾ ਆ ਆ ਬਹੁਤ ਸਰਕਾਰਾਂ ਨੇ ਵਾਅਦੇ ਕੀਤੇ ਆ ਕਿ ਇਹ ਕੁਝ ਨਹੀਂ ਹੋਏਗਾ ਲੇਕਿਨ ਫਿਰ ਵੀ ਇਹ ਹੁੰਦਾ ਆ ਆ ਉਹ ਮੈਂ ਰਿਕੁਐਸਟ ਕਰਦਾ ਹਾਂ ਸਰਕਾਰ ਦੇ ਅੱਗੇ ਪ੍ਰਸ਼ਾਸਨ ਦੇ ਅੱਗੇ ਚਾਹੇ ਉਹ ਪੰਜਾਬ ਸਰਕਾਰ ਆ ਚਾਹੇ ਉਹ ਬੈਨਰਜੀ ਦੀ ਸਰਕਾਰ ਆ ਚਾਹੇ ਉਹ ਕਲਕੱਤਾ ਦੀ ਸਰਕਾਰ ਆ ਚਾਹੇ ਇੰਡੀਅਨ ਗਵਰਨਮੈਂਟ ਮੋਦੀ ਜੀ ਆ ਮੈਂ ਇਹ ਰਿਕੁਐਸਟ ਕਰੂੰਗਾ ਕਿ ਲੜਕੀਆਂ ਦੀ ਸੇਫਟੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਲੜਕੀਆਂ ਹੀ ਆ ਉਹ ਜਿਨ੍ਹਾਂ ਨੇ ਸਾਡੀ ਜਨਰੇਸ਼ਨਸ ਨੂੰ ਅੱਗੇ ਚਲਾਉਣਾ ਆ ਠੀਕ ਹੈ ਔਰ ਲੜਕੀਆਂ ਨੂੰ ਹੀ ਤੁਸੀਂ ਕੀ ਕਰ ਰਹੇ ਹੋ ਖਰਾਬ ਕਰ ਰਹੇ ਹੋ ਠੀਕ ਹੈ ਉਸ ਲੜਕੀ ਦਾ ਕੋਈ ਕਸੂਰ ਨਹੀਂ ਸੀ ਲੇਕਿਨ ਫਿਰ ਵੀ ਉਸ ਲੜਕੀ ਨੂੰ ਗੈਂਗ ਰੇਪ ਦਾ ਇੱਕ ਗੈਂਗ ਰੇਪ ਦਾ ਸ਼ਿਕਾਰ ਹੋਈ ਹੈ ਲੜਕੀ ਠੀਕ ਹੈ ਇਸ ਲਈ ਅਸੀਂ ਬਹੁਤ ਦੁੱਖ ਦੇ ਵਿੱਚ ਆ ਇਸ ਚੀਜ਼ ਨੂੰ ਲੈ ਕੇ ਤੇ ਅਸੀਂ ਚਾਹੁੰਦੇ ਆ ਕਿ ਨੈਕਸਟ ਟਾਈਮ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਕਿਸੇ ਵੀ ਧੀ ਕਿਸੇ ਵੀ ਭੈਣ ਕਿਸੇ ਵੀ ਮਾਂ ਨਾਲ ਇਹੋ ਜਿਹਾ ਨਾ ਹੋਵੇ ਸਾਰੇ ਨੂੰ ਸਤਿ ਸ੍ਰੀ ਅਕਾਲ ਹਾਂਜੀ ਬਣਾ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਣਾ ਕੀ ਨਾ ਆਪਣਾ ਮੈਂ ਜਦੋਂ ਤੋਂ ਪੁਨਮ ਘਰ ਖਲਤ ਨਹੀਂ ਬਣਾ ਬਣਾ ਜਿਹੜਾ ਅੱਜ ਕੈਂਡਰਵਰਚ ਕੀਤਾ ਇਹਦੇ ਬਾਰੇ ਕੋਈ ਜਾਣਕਾਰੀ ਦੋ ਯੂਰ ਸੈਂਡਲ ਮਾਰਚ ਦੇ ਕੋਲਕਾਤਾ 'ਚ ਇਹ funda ਬਲਾਤਕਾਰ ਹੋਇਆ ਤੇ ਬੱਚਿਆ ਹੋਇਆ ਬਹੁਤ ਜ਼ਿਆਦਾ ਮਨਸਾ ਕਿੱਟਨਾ ਹੋ ਗਿਆ ਸਾਡੇ ਲਈ ਸੈਂਡਲ ਮਾਰਚ ਇਸਾ ਸਾਰੀਆਂ ਤੀਆਂ ਭੈਣਾ ਮਤਲਬ ਸੇਫ ਨਹੀਂ ਆਸੀ ਕਿਤੇ ਵੀ ਕਿਤੇ ਵੀ ਜਾਣੇ ਹਾਂ ਤਾਂ ਹਸਪੀਟਲ 'ਚ ਵੀ ਸੇਫ ਨਹੀਂ ਆ ਹਸਪੀਟਲ ਦੇਖੋ ਤੁਸੀਂ ਇੱਕ ਮਤਲਬ ਕਿ ਅਸੀਂ ਕਿਸੇ ਨੂੰ ਵੀ ਰੱਖਿਆ ਕਰਦੇ ਹਾਂ ਉੱਥੇ ਜਾਨ ਮਾਲ ਦੀ ਕਿਸੇ ਚੀਜ਼ ਦੀ ਉਹ ਕੋਦੀ ਕੁੜੀ ਦਾ ਬਲਾਤਕਾਰ ਹੋ ਗਿਆ ਉੱਥੇ ਮਾਰ ਦਿੱਤੀ ਦੱਸੋ ਇਹ ਕਿੱਥੇ ਦਾ ਇਨਸਾਫ ਹੈ ਦੁਨੀਆ ਦੇ ਵਿੱਚ ਅਸੀਂ ਅਸਲੀ ਸਾਰੇ ਇਕੱਠੇ ਹੋਏ ਕੈਂਡਲ ਮਾਰਚ ਕਰਦੇ ਪਿਆ ਕਿ ਉਸ ਕੁੜੀ ਨੂੰ ਇਨਸਾਫ ਦਿੱਤਾ ਜਾਵੇ ਉਸ ਕੁੜੀ ਨੂੰ ਸਾਨੂੰ ਵੀ ਇਨਸਾਫ ਦਿੱਤਾ ਜਾਵੇ ਨਾਲ ਜਿਹੜੀਆਂ ਅਸੀਂ ਲੇਡੀਆਂ ਆ ਜਿਹੜੀ ਕੁੜੀਆਂ ਘਰਾਂ ਤੋਂ ਬਾਹਰ ਸਕੂਲਾਂ ਤੋਂ ਬਾਹਰ ਕਹਿੰਦੇ ਅਸੀਂ ਆਜ਼ਾਦ ਹੋ ਗਏ ਆ ਅਸੀਂ ਆਜ਼ਾਦ ਕਿੱਥੇ ਹੋ ਗਏ ਆ ਕਿਤੇ ਆਜ਼ਾਦ ਨਹੀਂ ਹੋਈ ਅਸੀਂ ਤਾਂ ਬਿਲਕੁਲ ਨਹੀਂ ਜਿਹੜੇ ਹੁਣ ਕਹਿੰਦੇ ਪਏ ਨੇ ਵੀ ਨਹੀਂ ਇਦਾਂ ਦਾ ਕੁਝ ਨਹੀਂ ਹੋਇਆ ਕਤਲ ਹੋਇਆ ਉਹਦਾ ਕੁਝ ਹੋਇਆ ਪਰ ਹੋਇਆ ਤਾਂ ਬਲਾਤਕਾਰ ਹੀ ਹੈ ਨਾ ਕਿੰਨੇ ਲੋਕਾਂ ਨੇ ਇਹਨਾਂ ਬਲਾਸਕਾਰ ਕੀਤਾ ਆ ਕਿੰਨਾ ਉੱਚ ਸਿਮਨ ਪਾਇਆ ਗਿਆ ਤੁਸੀਂ ਕਦੇ ਇਹ ਨਿਊਜ਼ ਪੜ੍ਹੋ ਤੇ ਕਿੰਨੀ ਸ਼ਰਮਨਾਕ ਖਬਰ ਹੈ ਇਸੇ ਐਜੂਕੇਟਰ ਹੋ ਗਈ ਕੋ ਹਸਪੀਟਲ ਚ ਇਹ ਚੀਜ਼ ਹੋ ਰਹੀ ਹੈ ਚਲੋ ਅਨਪੜਤਾ ਦੇ ਨਾਲ ਤਾਂ ਚਲੋ ਸਹਿਮਤ ਦੇ ਸੀ ਕਿ ਅਨਪੜਤਾ ਹੈ ਬਟ ਇੱਕ ਐਜੂਕੇਸ਼ਨ ਦੇ ਵਿੱਚ ਇਹ ਚੀਜ਼ ਹੋ ਰਹੀ ਹੈ ਸੋਚਿਆ ਵੀ ਨਹੀਂ ਸੀ ਕਿ ਇਸ ਤਰ੍ਹਾਂ ਦਾ ਹੋ ਜਾਏਗਾ ਤੇ ਇਸ ਲਈ ਅਸੀਂ ਪਲੀਜ਼ ਸਾਰਿਆਂ ਨੂੰ ਗੁੰਜਾਰਿਸ਼ ਕਰਦੇ ਹਾਂ ਕਿ ਸਾਰੇ ਇਕੱਠੇ ਹੋਈਏ ਆਪਾਂ ਇਕਜੁੱਟ ਹੋਈਏ ਕਿਉਂਕਿ ਇਹ ਇਨਸਾਨੀਅਤ ਦੀ ਲੜਾਈ ਹੈ ਨਾ ਤਾਂ ਸਿੱਖ ਦੀ ਲੜਾਈ ਹੈ ਨਾ Hindu ਦੀ ਲੜਾਈ ਹੈ ਸਿਰਫ ਇਹ ਕਿ ਇਨਸਾਨੀਅਤ ਦੀ ਲੜਾਈ ਹੈ ਸਾਰੇ ਸੜਕਾਂ 'ਤੇ ਆਈਏ ਕਿ ਇਸ ਕੁੜੀ ਨੂੰ ਪਲੀ ਮੇਰੇ ਸੁਜੀਵਨ ਸਿੰਘ ਤੇ ਜਿਹੜਾ ਅੱਜ ਕੈਂਡਲ ਕਰ ਰਹੇ ਹੋ ਤੁਸੀਂ ਕੈਂਡਲ ਮਾਰਚ ਹਿੰਦੇ ਕਿਉਂ ਕਰ ਰਹੇ ਹੋ ਕੋਲਕਾਤਾ ਦੀ ਬੇਟ ਕੁੜੀ ਦੇ ਨਾਲ ਨਾ ਬਲਦਕਾਰ ਹੋਇਆ ਤੇ ਉਹ ਮਤਲਬ ਇੱਕ ਡਾਕਟਰ ਸੀਗੀ ਤੇ ਜਦੋਂ ਉਹ ਆਕੇ ਮਤਲਬ ਕਿ 120 ਤੇ ਆਪਣੀ ਡਿਊਟੀ ਤੋਂ ਆਕੇ ਸੌਗੀ ਤੇ ਮਤਲਬ ਕਿ ਉਹਨੇ ਕੈਮਰੇ 'ਚ ਦੇਖਿਆ ਬੰਦੇ ਨੇ ਕਿ ਉਹ ਮਤਲਬ ਕੁੜੀ ਬੇਹੋਸ਼ ਹੋ ਗਈ ਆ ਕਿਦਾਂ ਪੈ ਗਈ ਆਕੇ ਤੇ ਉਹ ਬੰਦਾ ਕੈਮਰੇ 'ਚੋਂ ਦੇਖ ਕੇ ਉਹਨੇ ਆ ਸੋਚ ਲਿਆ ਕਿ ਚਲ ਮੈਂ ਨਾ ਜ ਬਲਦਕਾਰ ਕਰਦਾ ਤੇ ਉਹ ਬਲਦਕਾਰ ਕਰਨ ਦੀ ਨੀਤੀ ਨਾਲ ਉਹਦੇ ਕੋਲ ਆ ਗਿਆ ਕਿ ਉਹਨੇ ਆਕੇ ਉਹ ਕੁੜੀ ਨਾਲ ਧੱਕਾ ਕੀਤਾ ਤੇ ਬਲਦਕਾਰ ਕੀਤਾ ਉਹ ਇੱਕ ਡਾਕਟਰ ਵੀ ਸੀਗੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ ਉਹਦੇ ਕਰਕੇ ਆਪਾਂ ਇਹ ਰੋਜ਼ ਕੀਤਾਗਾ ਜਿਗਰਾਉਂ ਵਿੱਚ ਤੇ ਇਹੀ ਹੈ ਵੀਰੇ ਆਪਣਾ ਜੀ ਨਹੀਂ ਵੀਰੇ ਹਾਦੀ ਕੋਈ ਜੁਨੀਅਰ ਨਹੀਂ ਆਜੀ ਸਾਰੇ ਭਾਈਚਾਰੇ ਦੇ ਇਕੱਠੇ ਹੋ ਕੇ ਲੋਕ ਆਏ ਆ ਕਿ ਹਾਂ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਕੋਈ ਵੀ ਕੁੜੀ ਕਿਥੋਂ ਦੀ ਵੀ ਆ ਉਹ ਮੈਟਰ ਨਹੀਂ ਕਰਦਾ ਮੈਟਰ ਕਰਦਾ ਕਿ ਕੁੜੀ ਨਾਲ ਗਲਤ ਹੋਇਆ ਆਪਾਂ ਉਹਦੇ ਖਿਲਾਫ ਖੜਦੇ ਆ ਠੀਕ ਹੈ ਵੀਰ ਜੀ ਜਿਹੜਾ ਤੁਸੀਂ ਅੱਜ ਇਹ ਕੈਂਡਿਡੇਟ ਕਰ ਰਹੇ ਹੋ ਚਾਂਸੀ ਰਾਣੀ ਚੌਂਕ ਦੇ ਵਿੱਚ ਉਸ ਬਾਰੇ ਦੱਸੋ ਮੇਰਾ ਨਾਮ ਗੁਰਵਿੰਦਰ ਸਿੰਘ ਆ ਜਿੰਨਾ ਜਿਗਰਾਉਂ ਤੋਂ ਰਹਿਣ ਵਾਲਾ ਆ ਅੱਜ ਦਾ ਦੋਸਤ ਕੈਂਡਲ ਮਾਰਕ ਕਰ ਰਹੇ ਆ ਰੂਪ ਮਾਰਕ ਕਰ ਰਹੇ ਆ ਇਹ ਉਸਦੀ ਹੈ ਕਲਕੱਤਾ ਦੇ ਵਿੱਚ ਇੱਕ ਲੜਕੀ ਦਾ ਨਾਮ ਮਮਤਾ ਦੇ ਨੋਨਾਸੀ ਉਹਦਾ ਕੁਝ ਹਫ਼ਤੇ ਪਹਿਲਾਂ ਫਲਾਦਕਾਰ ਹੋਇਆ ਉਸ ਤੇ ਜਿਹੜੀ ਜਨਾ ਉਹ ਕਾਲਜ ਦੇ ਵਿੱਚ ਪੜ੍ਹਦੀ ਸੀ ਜਿੱਥੇ ਚੌਂ ਦੀ ਕਰਦੀ ਸੀ ਉਹ ਜਦੋਂ ਉਹਦਾ ਫਲਾਦਕਾਰ ਹੋਇਆ ਤੇ ਉਹਦਾ ਫਲਾਦਕਾਰ ਕਰਨ ਵਾਲਾ ਉਹਨਾਂ ਦੇ ਆਫਿਸ ਦਾ ਹੀ ਇੱਕ ਐਮਪਲੋਏ ਜਿਹੜਾ ਇੱਕ ਸਿਕਿਉਰਿਟੀ ਗਾਰਡ ਸੀ ਜਿਹੜਾ ਜੀ ਉਹਨੇ ਨਜ਼ਰ ਰੱਖ ਰਾਦੀ ਕਾਫੀ ਸਮੇਂ ਤੋਂ ਉਹਦੀ ਬਹੁਤ ਹੀ ਖੁਰੀ ਨਜ਼ਰ ਸੀ ਉਸ ਲੜਕੀ ਤੇ ਜਦੋਂ ਇੱਕ ਦਿਨ ਉਸਦੇ ਉਹਦੀ ਨਾਈਟ ਸ਼ਿਫਟ ਸੀ ਉਹ ਛੱਟਾ ਉਹਦੀਆਂ ਕਟੀਆਂ ਸੀ ਦੇ ਇਨਾਈਟ ਤੇ ਨਾਈਟ ਸ਼ਿਫਟ ਦੇ ਵਿੱਚ ਉਸ ਲੜਕੀ ਨਾਲ ਇਦਾਂ ਹੋਇਆ ਕਿ ਜਦੋਂ ਉਹ ਥੱਕ ਕੇ ਹੰਬ ਕੇ ਆਉਦੇ ਮਤਲਬ ਕਿ ਥੋੜਾ ਰੈਸਟ ਲਈ ਗਈ ਤਾਂ ਉਹਨੇ ਦੇਖਿਆ ਕਿ ਹੁਣ ਇਹ ਮਤਲਬ ਕਿ ਬਿਲਕੁਲ ਇਹ ਇੱਕ ਤਰ੍ਹਾਂ ਦੀ ਬੇਹੋਸ਼ ਪਈ ਆ ਮੈਂ ਤੇ ਨਾਲ ਜਾ ਕੇ ਆਹਦਾ ਸੰਬੰਧ ਬਣਾਵਾ ਉਹਨੇ ਗਲਤ ਤਰੀਕੇ ਨਾਲ ਸੰਬੰਧ ਬਣਾਏ ਤੇ ਰਿਪੋਰਟ ਦੱਸਦੀ ਆ ਕਿ ਉਹਦੇ ਨਾਲ ਜਿਹੜੀ ਰਿਪੋਰਟ ਆਈ ਆ ਉਹਦੀ ਪੋਸਟਮੋਮ ਰਿਪੋਰਟ ਦੇ ਅਕਸ ਇਹ ਪਤਾ ਲੱਗਿਆ ਕਿ ਉਹਦੀ ਬਾਡੀ ਦੇ ਵਿੱਚੋਂ 152 ਫਰਮ ਦੇ ਨਿਕਲੇ ਨੇ ਤੇ ਤੁਸੀਂ ਇਸ ਤੋਂ ਅਗਾਜਾ ਲਾ ਸਕਦੇ ਹੋ ਕਿ ਕਿੰਨੇ ਲੋਕਾਂ ਨੇ ਉਹਦੇ ਨਾਲ ਬਲਾਤਕਾਰ ਕੀਤਾ ਉਹ ਕਿਸ ਹੱਦ ਤੱਕ ਉਹਦੇ ਨਾਲ ਜ਼ਿੰਦਗੀ ਕੀਤੀ ਹੋਗੀ ਇਹ ਉਸ ਨੂੰ ਲੈ ਕੇ ਅੱਜ ਜੀਓ ਉਸ ਲੜਕੀ ਲਈ ਰੋਸ ਕਰ ਰਹੇ ਆ ਕਿ ਅਸੀਂ ਜਿੰਨਾ ਸਾਡੇ ਤੋਂ ਹੋ ਸਕਦਾ ਸੀ ਉਹ ਚੀਜ਼ ਕਰ ਰਹੇ ਆ ਅਸੀਂ ਸਾਡੇ ਨਾਲ ਜਿੰਨਾ ਵੀ ਯੂਥ ਹੈ ਇਹ ਖੜਾ ਹੋਇਆ ਇਹ ਸਭ ਉਹ ਲੜਕੀ ਦੇ ਨਾਲ ਆ ਉਹਦੇ ਪੇਰੈਂਟਸ ਦੇ ਨਾਲ ਕਿ ਉਹਨੂੰ ਜਲਦ ਤੋਂ ਜਲਦ ਜਸਟਿਸ ਮਿਲੇ ਤੇ ਸਰਕਾਰ ਦੇ ਅੱਗੇ ਬੇਨਤੀ ਵੀ ਆ ਤੇ ਸਰਕਾਰ ਦੇ ਅੱਗੇ ਅਪੀਲ ਵੀ ਆ ਕਿ ਜਲਦ ਤੋਂ ਜਲਦ ਪ੍ਰਸ਼ਾਸਨ ਇਸ ਦੇ ਲਈ ਕੁਝ ਕਰੇ ਕਿਉਂਕਿ ਅਸੀਂ ਆਏ ਦਿਨ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਦੇ ਕ੍ਰਾਈਮ ਵਧਦੇ ਜਾ ਰਹੇ ਨੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਉਮਰ ਦੀਆਂ ਔਰਤਾਂ ਤੱਕ ਕੋਈ ਵੀ ਸੇਫ ਨਹੀਂ ਆ ਤੇ ਜਦ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਧੀਆਂ ਭੈਣਾਂ ਘਰ ਵਿੱਚ ਜਾਂ ਬਾਹਰ ਜਾਂਦੇ ਸੇਫ ਰਹਿਣ ਤਾਂ ਪ੍ਰਸ਼ਾਸਨ ਨੂੰ ਇਸ ਦੇ ਲਈ ਸਖਤ ਕਦਮ ਚੁੱਕਣੇ ਚਾਹੀਦੇ ਨੇ